ਬੇਟਾ। ਬੋਲੇ ਸੋ ਨਿਹਾਲ।
ਪਾਣੀ ਖੜਾ ਦੇਖ ਲਓ ਤੁਸੀਂ, ਕਿੰਨਾ ਗੰਦਾ ਸਾਰਾ ਕੁਝ ਨਿਕਲਦਾ ਹੈ, ਗੰਦ ਨਿਕਲਦਾ ਹੈਗਾ। ਬਹੂ ਸਾਡੀ ਆਪ ਸਾਫ਼ ਕਰਦੀ ਹੈਗੀ, ਸਗੋਂ ਜਿਹੜੇ ਆਲੇ ਦੁਆਲੇ ਵਾਲੇ ਨੇ ਉਹ ਵੀ ਸਾਨੂੰ ਐਂ ਕਹਿੰਦੇ ਨੇ ਕਿ ਵੀ ਇੱਥੇ ਗੰਦ ਪਾਇਆ ਹੋਇਆ ਹੈਗਾ। ਵੀ ਦੱਸੋ ਅਸੀਂ ਕੌਣ ਆ ਗੰਦ ਪਾਉਣ ਵਾਲੇ? ਜੇ ਸੀਵਰੇਜ ਚੱਲੂਗਾ, ਆਪ ਹੀ ਗੰਦ ਨਿਕਲੂਗਾ।
ਦੇਖੋ, 25 25 30 30 ਹਜ਼ਾਰ ਰੁਪਈਆ ਬਣ ਗਿਆ, ਸਵਾਏ ਉਹਦਾ ਵਿਆਜ ਲਾ ਲਓ ਉਹਦੇ ਦਾ ਕਿੰਨਾ ਪੈਸਾ ਹੋ ਗਿਆ। ਬੀਬੀਆਂ ਨੇ ਜੋਰਾਂ ਸ਼ੋਰਾਂ ਨਾਲ ਵੋਟਾਂ ਪਾਈਆਂ, ਮੁੜ ਕੇ ਨਾ ਕਿਸੇ ਦੀ 2500 ਪੈਨਸ਼ਨ ਕੀਤੀ, ਨਾ ਕਿਸੇ ਨੂੰ ਉਹਨਾਂ ਨੇ ਉਹ ਕੀਤਾ, ਹਜ਼ਾਰ ਹਜ਼ਾਰ ਰੁਪਈਆ ਪਾਇਆ। ਫੋਨਾਂ ਦੇ ਫਾਰਮ ਪਹਿਲਾਂ ਹੀ ਭਰਤੇ ਤੇ ਪਹਿਲਾਂ ਹੀ ਬੀਬੀਆਂ ਦੇ ਘਰ ਘਰ ਜਾ ਕੇ ਪਾਰਟੀ ਫਾਰਮ ਭਰਦੀ ਫਿਰਦੀ ਤੀ ਵੀ ਤੁਹਾਨੂੰ 1000 ਰੁਪਈਆ ਅਕਾਊਂਟ 'ਚ ਆਊਗਾ। ਕਿਸੇ ਬੀਬੀ ਨੂੰ ਪੈਸਾ ਨਹੀਂ ਆਇਆ। ਅਸੀਂ ਨਾ ਝੂਠੇ ਵਾਅਦੇ ਕਰਨੇ ਨੇ। ਬਾਦਲ ਸਾਹਿਬ ਵਰਗਾ ਬਣਨਾ ਮੁੱਖ ਮੰਤਰੀ ਔਖਾ।
ਜਿਵੇਂ ਬੀਬਾ ਜੀ ਨੇ ਕਿਹਾ ਵੀ ਇਹਨਾਂ ਨੇ ਕੁਝ ਨਹੀਂ ਕਰਿਆ ਜੀ, ਇਹਨਾਂ ਨੇ ਆਪਣਾ ਪਖੰਡ ਕਰੀ। ਨਾ ਤਾਂ ਮਾਤਾਵਾਂ ਨੂੰ 1000 ਰੁਪਏ ਮਹੀਨਾ ਇਹਨਾਂ ਨੇ ਦਿੱਤਾ ਜਿਹੜਾ ਇਹਨਾਂ ਨੇ ਵਾਅਦੇ ਕਰੇ ਸੀ, ਨਾ ਹੀ ਇਹਨਾਂ ਨੇ ਬਿਜਲੀ ਦੇ ਬਿੱਲ ਮਾਫ ਕਰੇ ਨੇ। ਅੱਜ ਅਸੀਂ ਜਾ ਕੇ ਆਏ ਹਾਂ ਸ਼ਹਿਰ, ਕਾਫੀ ਲੋਕਾਂ ਨੇ ਕਿਹਾ ਵੀ ਉਹਨਾਂ ਦੇ ਬਿਜਲੀ ਦੇ ਬਿੱਲ ਵੀ ਆਏ ਨੇ। ਪਖੰਡ ਮਾਰ ਕੇ ਸਰਕਾਰ ਬਣਾ ਗਏ ਨੇ। ਪਹਿਲਾਂ ਅੱਜ ਤੋਂ 5 ਸਾਲ ਪਹਿਲਾਂ ਸਰਕਾਰ ਰਹੀ ਕਾਂਗਰਸ ਦੀ, ਉਹਨਾਂ ਨੇ ਨਹੀਂ ਕੁਝ ਕਰਿਆ। ਉਹਨਾਂ ਨੇ ਵੋਟਾਂ ਲੈ ਲਈਆਂ ਵੀ ਅਸੀਂ ਸਾਰੇ ਕਰਜ਼ੇ ਮਾਫ ਕਰਾਂਗੇ, ਨਾ ਉਹਨਾਂ ਨੇ ਉਹ ਮਾਫ ਕਰੇ ਨੇ। ਆਪਾਂ 5 ਸਾਲ ਉਹਨਾਂ ਨੂੰ ਵੀ ਪਰਖ ਲਿਆ, ਉਸ ਤੋਂ ਬਾਅਦ ਹੁਣ 2 ਸਾਲ ਆਪਾਂ ਇਹਨਾਂ ਨੂੰ ਵੀ ਪਰਖ ਲਿਆ। ਸੋ ਇਹ ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ ਆਪਣੀਆਂ ਵੋਟਾਂ ਲੈ ਜਾਂਦੇ ਨੇ, ਆਪਾਂ 5 ਸਾਲ ਉਹਦਾ ਕੰਮ ਭੁਗਤਦੇ। ਹੁਣ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਸੋਚ ਸਮਝ ਕੇ ਆਪਣੀ ਵੋਟ ਪਾਈਏ। ਜਿਨ੍ਹਾਂ ਨੇ ਆਪਣੇ ਕੰਮ ਕਰੇ ਨੇ, ਜਿਨ੍ਹਾਂ ਨੇ ਸਭ ਕੁਝ ਦਿੱਤਾ ਆਪਾਂ ਨੂੰ, ਆਪਾਂ ਉਹਨਾਂ ਨੂੰ ਇਹ ਵੋਟ ਪਾ ਕੇ ਆਪਾਂ ਕਾਮਯਾਬ ਬਣਾਈਏ ਤਾਂ ਕਿ ਆਪਣੇ ਆਉਣ ਵਾਲੇ ਹੋਰ ਵੀ ਕੰਮ ਹੋ ਸਕਣ। ਮੁੱਖ ਮੰਤਰੀ ਦਾ ਹਲਕਾ ਹੋਵੇ, ਗਲੀਆਂ ਨਾਲੀਆਂ ਦੇ ਇਹ ਹਾਲ ਹੋਣ, ਤੁਸੀਂ ਜਾ ਕੇ ਦੇਖੋ, ਬਠਿੰਡੇ ਜਾ ਕੇ ਦੇਖੋ, ਸ਼ਹਿਰ ਨਿਹਾਰੇ ਪਏ ਨੇ, ਘਰੋਂ ਘਰ ਲੁੱਕ ਪਈ ਹੋਈ ਹੈ ਬਠਿੰਡੇ 'ਚ। ਕੈਪਟਨ ਸਾਹਿਬ ਰਹਿ ਕੇ ਗਏ ਨੇ, ਉਹਨਾਂ ਦਾ ਹਲਕਾ ਜਾ ਕੇ ਦੇਖੋ ਪਟਿਆਲੇ, ਇੱਕ ਆਪਣਾ ਦੇਖ ਲਓ, ਕੋਈ ਕੰਮ ਹੋਇਆ? ਸਾਰੀਆਂ ਗਲੀਆਂ ਪੱਟੀਆਂ ਪਈਆਂ ਨੇ, ਕਿਤੇ ਸੀਵਰੇਜ ਨਹੀਂ ਹੈ। ਇਹ ਸ਼ਹਿਰ ਹੁੰਦੇ ਨੇ ਮੁੱਖ ਮੰਤਰੀਆਂ ਦੇ? ਸੂਬੇ ਦਾ ਮੁੱਖ ਮੰਤਰੀ ਹੋਵੇ, ਕਿੱਡੀ ਪਾਵਰ ਹੈ, ਕੀ ਕੁਝ ਕਰ ਸਕਦਾ? ਇਹਨਾਂ ਨੇ ਕੁਝ ਨਹੀਂ ਕਰਿਆ, ਬੇੜਾ ਗਰਕ ਕਰਿਆ ਪਿਆ। ਰੰਗਲਾ ਪੰਜਾਬ ਬਣਾਉਣ ਦੇ ਨਾਂ ਤੇ ਕੋਈ ਕੰਮ ਨਹੀਂ ਕਰ ਰਿਹਾ, ਝੂਠ ਬੋਲਦੇ ਰਹਿੰਦੇ ਨੇ। ਹੁਣ ਇੱਥੇ ਕਹਿੰਦੇ ਨੇ ਅਸੀਂ ਅੱਡ ਹਾਂ, ਉਰੇ ਅੱਡ ਹਾਂ, ਉੱਥੇ ਦਿੱਲੀ ਕਹਿੰਦੇ ਨੇ ਅਸੀਂ ਕਾਂਗਰਸ ਨੂੰ ਵੋਟ ਪਾਵਾਂਗੇ, ਕੇਜਰੀਵਾਲ ਕਾਂਗਰਸ ਨੂੰ ਪਾਊਗਾ, ਕਾਂਗਰਸ ਵਾਲੇ ਕੇਜਰੀਵਾਲ ਨੂੰ ਪਾਉਣਗੇ। ਸੋ ਤਾਂ ਬੇਵਕੂਫ ਬਣਾਉਣ ਲੱਗੇ ਹੋਏ ਨੇ ਆਪਾਂ ਲੋਕਾਂ ਨੂੰ। ਸੋ ਆਪਾਂ ਨੂੰ ਇਹ ਸਭ ਸਮਝਣ ਦੀ ਲੋੜ ਹੈ। ਸੋ ਸੋਚ ਸਮਝ ਕੇ ਆਪਾਂ ਨੂੰ ਵੋਟ ਪਾਉਣੀ ਚਾਹੀਦੀ ਹੈ, ਕਿਹੜੀ ਪਾਰਟੀ ਕੀ ਗੱਲ ਕਰ ਰਹੀ ਹੈ, ਆਪਣੀ ਕਿਹੜੀ ਗੱਲ ਕਰ ਰਹੀ ਹੈ, ਕਿਹਨੇ ਰੱਖੀ ਹੈ, ਕਿਹਨੇ ਆਪਣੇ ਵਾਅਦੇ ਪੂਰੇ ਕਰੇ ਨੇ। ਸੋ ਸਭ ਨੂੰ ਦੇਖਦੇ ਹੋਏ ਆਪਾਂ ਨੂੰ, ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਵੀ ਆਉਣ ਵਾਲੀ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਸਾਨੂੰ ਕਾਮਯਾਬ ਬਣਾਓ ਕਿ ਆਪਾਂ ਆਪਣੇ ਵਾਰਡ ਦੇ, ਹਲਕੇ ਦੇ, ਸ਼ਹਿਰ ਦੇ ਕੁਝ ਕੰਮ ਕਰ ਸਕੀਏ, ਸਵਾਰ ਸਕੀਏ।
ਹਾਂ ਦੀਦੀ, ਸਾਡੇ ਕਹਿੰਦੇ ਲਾਈਟਾਂ ਚਾਹੀਦੀਆਂ ਨੇ ਜੀ।
ਲਵਾ ਦਾਂਗੇ, ਲਵਾ ਲਵਾ ਦਾਂਗੇ।
ਇੱਕ ਵੀ ਲਾਈਟ ਨਹੀਂ ਹੈਗੀ ਸਾਡੇ ਕੰਨੀ।
ਉਹ ਤਾਂ ਆਪਾਂ ਗਲਤੀ ਕਰ ਬੈਠੇ, ਹੁਣ ਆਪਾਂ ਵੋਟ ਦਾ ਸਮਾਨ ਕਰਨਾ ਵੀ ਆਪਾਂ ਕੈਂਡੀਡੇਟ ਨੂੰ ਚੁਣ ਕੇ ਵੋਟ ਕਿਹਨੂੰ ਪਾਉਣੀ ਆ ਅੱਗੇ ਨੂੰ, ਆਪਣੇ ਜਿਹੜਾ ਆਪਣੇ ਬੱਚਿਆਂ ਦਾ ਭਵਿੱਖ ਬਣ ਸਕੇ। ਆਪਣੇ ਝਾੜੂ ਵਾਲਿਆਂ ਨੇ ਦੇਖੋ ਤੁਹਾਨੂੰ ਪਤਾ ਹੀ ਹੈ ਵੀ ਕੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਮੇਰੀਆਂ ਖੱਬੀਆਂ ਸੱਜੀਆਂ ਬਾਹਾਂ, ਸਾਡਾ ਵਾਰਡ, ਸਾਡਾ ਪਰਿਵਾਰ, ਸਾਡੇ ਮਹੱਲੇ ਨਿਵਾਸੀਆਂ ਤੇ ਮੈਂ ਬੇਨਤੀ ਇੱਕ ਚਰਨਾਂ 'ਚ ਕਰਨ ਆਈ ਹਾਂ, ਮੇਰੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਵੀਰਾਂ ਦੇ ਵੀ ਦੇਖੋ ਆਪਾਂ ਨੂੰ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈਗਾ, ਪਤਾ ਹੀ ਆ ਸਭ ਨੂੰ ਵੀ ਵਿਧਾਨ ਸਭਾ ਦੀਆਂ ਚੋਣਾਂ ਐਮਪੀ ਦੀਆਂ ਚੱਲ ਰਹੀਆਂ।
ਹਾਂ, ਇੱਧਰ ਪਾਸੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਰਨੈਲ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਸਾਡੇ ਮਹੱਲੇ 'ਚ ਆ ਗੰਦ ਪਿਆ ਹੈਗਾ ਨੁੱਕਰ ਤੇ, ਇਹ ਜ਼ਰੂਰ ਚੁਗਿਆ ਜਾਣਾ ਚਾਹੀਦਾ।
DDS news ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ 1 ਦੇ ਵਿੱਚ, ਜਿੱਥੇ ਕਿ ਇਕਬਾਲ ਸਿੰਘ ਝੂੰਦਾ ਦੇ ਬੇਟਾ ਜੀ ਚੋਣ ਪ੍ਰਚਾਰ ਕਰ ਰਹੇ ਨੇ। 1 ਟੂ 1 ਤੇ ਡੋਰ ਟੂ ਜਾ ਰਹੇ ਸਰ, ਪਿੰਡਾਂ ਦੇ ਵਿੱਚ ਸਾਰਿਆਂ ਪ੍ਰਚਾਰ ਕਰੋ, ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਸਾਨੂੰ। ਲੋਕ ਮੁੜ ਅਕਾਲੀ ਦਲ ਵੱਲ ਨੂੰ ਆਏ ਹੋਏ ਨੇ। ਲੋਕ ਇਹਨਾਂ ਦੋਨਾਂ ਪਾਰਟੀਆਂ ਤੋਂ ਅੱਕ ਚੁੱਕੇ ਨੇ, ਇਹਨਾਂ ਦੇ ਝੂਠ ਤੂਫਾਨ ਜੋ ਇਹਨਾਂ ਨੇ ਬੋਲੇ ਨੇ। ਲੋਕ ਹੁਣ ਕੰਮ ਦੇਖ ਕੇ, ਜੋ ਕੀਤੇ ਗਏ ਕੰਮ ਨੇ ਤੇ ਆਉਣ ਵਾਲੇ ਕੰਮ ਨੇ, ਉਹਨਾਂ ਨੂੰ ਦੇਖ ਕੇ ਵੋਟ ਪਾ ਰਹੇ ਨੇ ਤੇ ਸਾਨੂੰ ਬਹੁਤ ਚੰਗਾ ਹੁੰਗਾਰਾ ਮਿਲ ਰਿਹਾ। ਰੱਬ ਦੀ ਮਿਹਰ ਨਾਲ ਅਕਾਲੀ ਦਲ ਜਿੱਤ ਕੇ ਨਿਕਲੂਗਾ ਸੰਗਰੂਰ ਹਲਕੇ 'ਚ।
ਅਗਲੀ ਰਣਨੀਤੀ ਕੀ ਹੋਊਗੀ ਆਪਣੀ ਜੀ?
ਰਣਨੀਤੀ ਸਾਡੀ ਇਹੀ ਹੈ ਵੀ ਅਸੀਂ ਆਹ ਕੰਮਾਂ ਦੇ ਜ਼ੋਰ 'ਤੇ ਵੋਟ ਮੰਗ ਰਹੇ ਹਾਂ। ਜੋ ਕੀਤੇ ਕੰਮ ਨੇ, 5 ਸਾਲ ਅਸੀਂ ਇੱਥੋਂ ਐਮਐਲਏ ਰਹਿ ਕੇ ਗਏ ਹਾਂ ਧੂਰੀ ਤੋਂ, ਸਭ ਨੂੰ ਪਤਾ ਵੀ ਅਸੀਂ ਕਿੰਨੇ ਕੰਮ ਕਰੇ ਨੇ ਉਰੇ। ਸੋ ਅਸੀਂ ਉਹਨਾਂ ਦੇ ਸਿਰ 'ਤੇ ਵੋਟ ਮੰਗ ਰਹੇ ਹਾਂ ਤੇ ਹੋਰ ਆਉਣ ਵਾਲੇ ਵਿਕਾਸ ਕਰਾਂਗੇ ਹਲਕੇ ਦਾ, ਜੋ ਜਿਵੇਂ ਇੱਥੇ ਗਲੀਆਂ ਨਾਲੀਆਂ ਦੀਆਂ ਮੁਸੀਬਤਾਂ ਨੇ ਉਹ ਦੂਰ ਕਰਾਂਗੇ।
ਤੇ ਤੁਸੀਂ ਸੀਐਮ ਹਲਕੇ ਦੇ ਵਿੱਚ ਘੁੰਮ ਰਹੇ ਹੋ, ਕਿੱਦਾਂ ਲੱਗ ਰਿਹਾ ਇੱਥੇ ਵੀ ਬਦਲਾਅ ਹੋਇਆ ਕਿ ਨਾ ਕੁਛ ਜੀ?
ਬਿਲਕੁਲ ਨਹੀਂ ਲੱਗਦਾ, ਨਹੀਂ ਕੋਈ ਬਦਲਾਅ ਨਹੀਂ ਹੋਇਆ। ਸੀਐਮ ਹਲਕੇ ਆਏ ਹੈ ਹੀ ਨਹੀਂ। ਤੁਸੀਂ ਜਾ ਕੇ ਦੇਖੋ ਹੋਰ ਸੀਐਮ ਦੇ ਹਲਕੇ ਕਿਵੇਂ ਹੁੰਦੇ ਨੇ, ਕਿਸੇ ਸਟੇਟ 'ਚ ਜਾਓ, ਕਿਸੇ ਮੁਲਕ 'ਚ ਜਾਓ, ਸੀਐਮ ਦਾ ਹਲਕਾ ਲੱਗਦਾ ਐਂ ਲੱਗਦਾ ਨਹੀਂ ਸੀਐਮ ਦੇ ਹਲਕਿਆਂ 'ਚ ਗਲੀਆਂ ਨਾਲੀਆਂ ਪੱਟੀਆਂ ਪਈਆਂ ਹੋਣ, ਮੌਜੂਦਾ ਮੁੱਖ ਮੰਤਰੀ ਹੋਵੇ, ਇਹ ਸੀਐਮ ਦਾ ਹਲਕਾ ਜਮੀ ਨਹੀਂ ਲੱਗਦਾ ਹੈ। ਇਹਨਾਂ ਦਾ ਕੰਮ ਅਕਾਲੀ ਦਲ ਸਰਕਾਰ ਦੇ ਵਿੱਚ ਇੱਕ ਐਮਐਲਏ ਕਰਾ ਲੈਂਦਾ ਸੀ, ਮੰਤਰੀ ਤਾਂ ਦੂਰ ਦੀ ਗੱਲ ਹੈ।
ਤੇ ਕੀ ਲੱਗ ਰਿਹਾ ਕਿ ਲੋਕ ਬਦਲਾਅ ਦੁਬਾਰਾ ਅਕਾਲੀ ਦਲ ਵੱਲ ਆਉਣਗੇ?
ਬਿਲਕੁਲ, ਅਸੀਂ ਸਾਰੇ ਹਲਕਿਆਂ 'ਚ ਫਿਰ ਕੇ ਆਏ ਹਾਂ, ਲੋਕਾਂ ਦਾ ਬਹੁਤ ਰੁਝਾਨ ਅਕਾਲੀ ਦਲ, ਪੂਰੇ ਡਟ ਕੇ ਲੱਗੇ ਹੋਏ ਨੇ ਲੋਕ, ਵਰਕਰਾਂ 'ਚ ਬਹੁਤ ਉਤਸ਼ਾਹ ਨਾਲ ਮਿਲ ਰਹੇ ਨੇ ਲੋਕ, ਪੂਰੇ ਮਨੋਂ ਤਨੋਂ ਅਕਾਲੀ ਦਲ ਵੱਲ ਮੁੜੇ ਨੇ।
ਸਾਨੂੰ ਪਤਾ ਲੱਗਿਆ ਵੀ ਰੋਡ ਸ਼ੋਅ ਵੀ ਹੋ ਰਿਹਾ, ਉਹ ਕਿੰਨੀ ਤਰੀਕ ਨੂੰ ਹੋ ਰਿਹਾ ਜੀ ਰੋਡ ਸ਼ੋਅ ਅਕਾਲੀ ਦਲ ਦਾ?
27 ਤਰੀਕ ਨੂੰ ਹੋ ਰਿਹਾ ਰੋਡ ਸ਼ੋਅ। ਅਸੀਂ ਇੱਥੋਂ ਮਲੇਰਕੋਟਲੇ ਸ਼ੁਰੂ ਕਰਕੇ ਸੁਨਾਮ ਤੱਕ ਲੈ ਕੇ ਜਾਵਾਂਗੇ। ਬਹੁਤ ਵੱਡਾ ਰੋਡ ਸ਼ੋਅ ਕੱਢਣ ਜਾ ਰਹੇ ਹਾਂ। ਸੋ ਸਾਰੇ ਵਰਕਰਾਂ ਨੂੰ ਅਪੀਲ ਹੈ ਵੀ ਹੁਣ ਆ ਕੇ ਪਹੁੰਚਣ ਉਹਦੇ 'ਚ।
ਬੀਬੀ ਜੀ, ਅੱਜ ਵੀਰ ਜੀ ਪਹੁੰਚੇ ਨੇ ਇੱਥੇ, ਕੀ ਕਹੋਗੇ ਇਸ ਮੌਕੇ ਤੇ ਵਾਰਡ ਵਿੱਚ ਆਏ ਨੇ?
ਫਤਿਹ।
ਇਹ ਬੇਟਾ ਇਕਬਾਲ ਸਿੰਘ ਝੂੰਦਾ ਦਾ ਬੇਟਾ ਫਤਿਹਵੀਰ ਜੀ ਪਹੁੰਚੇ ਨੇ ਤੇ ਸਾਡਾ 1 ਨੰਬਰ ਵਾਰਡ ਤੇ ਇੱਥੇ ਆਪਾਂ ਨੁੱਕਰ ਮੀਟਿੰਗਾਂ ਕਰਾ ਰਹੇ ਹਾਂ। ਪਹਿਲਾਂ 2 ਦਿਨ ਰਣਜੀਤ ਪਾਤਰੋਂ ਆ ਕੇ ਗਏ ਨੇ, ਅੱਜ ਬੇਟਾ ਆਇਆ ਹੈਗਾ ਤੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਆਪਣੇ ਵਾਰਡ ਦੇ ਸਮਝਾ ਸਾਰੇ ਸਾਨੂੰ ਸੱਦ ਸੱਦ ਆਪ ਦੇ ਆਪ ਕਹਿੰਦੇ ਨੇ ਵੀ ਪ੍ਰਧਾਨ ਜੀ ਆਓ, ਮੀਟਿੰਗਾਂ ਕਰਾਓ। ਹਲਕੇ ਦੇ ਵਿੱਚ ਜਾਂਦੇ ਹਾਂ ਝੂੰਦਾ ਸਾਹਿਬ ਦੇ ਨਾਲ, ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਅਸੀਂ ਆਪਣੀਆਂ 13 ਦੀਆਂ 13 ਸੀਟਾਂ ਜਿੱਤਾਂਗੇ। ਆਪਣੇ ਕੰਮਾਂ ਨੂੰ ਵੋਟ ਪੈਣੀ ਹੈ। ਤੁਹਾਨੂੰ ਪਤਾ ਹੀ ਹੈ ਜਿਹੜੇ ਕੰਮ ਨੇ, ਜਿਹੜੇ ਆ ਗਲੀਆਂ ਨਾਲੀਆਂ ਪੱਕੀਆਂ ਹੋਈਆਂ ਨੇ, ਟਾਈਲਾਂ ਲੱਗੀਆਂ ਹੋਈਆਂ ਨੇ, ਕਿਹਨੇ ਲਵਾਈਆਂ ਨੇ? ਜਦੋਂ ਸਾਡੀ ਸਰਕਾਰ ਦੀ ਬਾਦਲ ਸਾਹਿਬ ਸੀਐਮ ਸੀ ਉਦੋਂ ਮੌਕੇ ਤੇ ਉਦੋਂ ਜਿਹੜੀਆਂ ਗਰਾਂਟਾਂ ਪਈਆਂ ਨੇ, ਬਾਦਲ ਸਾਹਿਬ ਨੇ ਵਾਰਡ ਵਾਈਜ਼ ਰੱਖ ਕੇ ਗਰਾਂਟਾਂ ਪਾ ਕੇ ਗਏ ਨੇ। ਆ ਜਿਹੜੇ ਅਸੀਂ ਕੰਮ ਹੋਏ ਹੋਏ ਨੇ, ਬਾਦਲ ਸਾਹਿਬ ਦੇ ਕਰੇ ਹੋਏ ਨੇ, ਸਾਡੇ ਕੰਮਾਂ ਨੂੰ ਵੋਟ ਪੈਣੀ ਹੈ। ਚੰਗਿਆਈਆਂ ਨੇ ਜਿਹੜੀਆਂ ਅੱਗੇ ਆ ਰਹੀਆਂ ਨੇ, ਅਕਾਲੀ ਦਲ ਵਾਪਸ ਬਹੁਤ ਜ਼ਿਆਦਾ ਅਪ ਹੋ ਰਿਹਾ। ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਅਸੀਂ ਝੂੰਦਾ ਸਾਹਿਬ ਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ ਤੋਰਾਂਗੇ। 13 ਦੀਆਂ 13 ਸੀਟਾਂ ਜਿੱਤ ਕੇ ਅਸੀਂ ਸੁਖਬੀਰ ਬਾਦਲ ਜੀ ਦੇ ਪ੍ਰਧਾਨ ਦੀ ਪਾਰਟੀ ਦੇ ਅਸੀਂ ਝੋਲੀ 'ਚ ਪਾਵਾਂਗੇ।